ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਨਹੀਂ, ਤੁਸੀਂ ਬਿਲਕੁਲ ਨਹੀਂ ਪੁੱਛ ਸਕਦੇ, ਸੌਰੀ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ। ਨਹੀਂ, ਸਵਾਲ ਹੀ ਪੁੱਛਿਆ ਮੈਂ ਤੁਹਾਨੂੰ।
ਨੋ, ਮੈਂ ਜਾ ਰਿਹਾ, ਮੈਂ ਕੋਈ podcast ਨਹੀਂ ਕਰਨਾ ਤੁਹਾਡੇ ਨਾਲ।
ਨਹੀਂ, ਆਨਸਰ ਦਾ Answer ਦੇ ਦਿਓ।
Thank you so much. ਨੋ, ਮੈਨੂੰ ਮਿਲ ਗਈ ਬਹੁਤ ਇੱਜ਼ਤ ਤੁਹਾਡੇ।
ਦੋਸਤੋ, ਮੈਡ ਸੰਧੂ ਦਾ ਇਹ ਵਾਲਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਤੇ ਜਦੋਂ ਮੈਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰ ਇਸ ਪੱਤਰਕਾਰ ਨੇ ਮੈਡ ਸੰਧੂ ਤੋਂ ਅਜਿਹਾ ਕੀ ਪੁੱਛ ਲਿਆ ਤੇ ਇਹ ਚੈਨਲ ਕਿਹੜਾ ਹੈ ਜਿਹਦੇ ਉੱਤੇ ਇਹ interview ਆਇਆ ਅਤੇ ਇਹ ਬੰਦਾ ਕੌਣ ਹੈ ਜਿਸ ਨੇ ਇਹ ਸਵਾਲ ਇਸ ਨੂੰ ਪੁੱਛੇ, ਤਾਂ ਮੈਂ ਪੂਰੀ ਘੋਖ ਪੜਤਾਲ ਕਰਨ ਦੀ ਜਦੋਂ ਕੋਸ਼ਿਸ਼ ਕੀਤੀ, ਪਹਿਲਾਂ ਤਾਂ ਮੈਨੂੰ ਇਹ ਲੱਭਿਆ ਹੀ ਨਹੀਂ ਤੇ ਬੜੀ ਮੁਸ਼ਕਲ ਦੇ ਨਾਲ ਲੱਭਣ ਤੋਂ ਬਾਅਦ ਆਖਿਰ ਮੈਂ ਇੱਕ ਨਤੀਜੇ ਤੇ ਪਹੁੰਚਿਆ। ਤਾਂ ਦੋਸਤੋ, ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾਤਰ ਗੰਦ ਨੂੰ ਪਰੋਸਿਆ ਜਾਂਦਾ ਹੈ, ਤਾਂ ਇਹੀ ਚੀਜ਼ ਦੇਖਦੇ ਹੋਏ ਮੈਂ ਇੱਕ ਚੈਨਲ ਕੱਢਿਆ, ਅਦਬੀ ਮਜਲਿਸ। ਪਹਿਲਾਂ ਤਾਂ ਮੈਨੂੰ ਇਹ ਚੈਨਲ ਲੱਭੀ ਨਹੀਂ ਤੇ ਜਦੋਂ ਮੈਨੂੰ ਇਹ ਚੈਨਲ ਲੱਭਿਆ ਤਾਂ ਮੈਂ ਇੱਕ ਚੀਜ਼ ਦੇਖੀ ਕਿ ਇਸ ਵੀਰ ਨੇ ਬਹੁਤ ਸਾਰੇ interview, ਸੋਹਣੇ ਸੋਹਣੇ ਘੈਂਟ ਘੈਂਟ interview ਕੀਤੇ ਹੋਏ ਸੀ, ਪਰ ਇਸ ਦਾ ਇੱਕ ਵੀ interview ਕੋਈ ਚੱਲਿਆ ਨਹੀਂ ਸੀਗਾ ਤੇ ਕਿਸੇ ਵੀ interview ਤੇ ਕੋਈ ਚੱਜ ਦਾ ਵਿਊ ਨਹੀਂ ਸੀ, ਥੋੜ੍ਹੇ ਥੋੜ੍ਹੇ ਵਿਊ ਸੀਗੇ। ਤੇ ਮੈਂ ਮਸਾਂ ਕਿ ਇਹਨਾਂ ਦੇ ਜਿਹੜੇ ਪੇਜ ਦੇ ਉੱਤੇ ਜਿਹੜੇ ਸਬਸਕ੍ਰਾਈਬਰ ਨੇ ਉਹ ਵੀ ਹਜੇ ਵੀ ਥੋੜ੍ਹੇ ਜਿਹੇ ਨੇ, ਬਲਕਿ ਬਹੁਤ ਸਾਰੇ ਤਾਂ ਸਬਸਕ੍ਰਾਈਬਰ ਮੈਡ ਸੰਧੂ ਕਰਕੇ ਆਏ ਹੋਣਗੇ। ਤਾਂ ਦੋਸਤੋ, ਇਹ ਇਹਦੇ ਚੈਨਲ ਦੀ ਸਭ ਤੋਂ ਵੱਡੀ ਦੂਜੀ ਵੀਡੀਓ ਹੈ। ਇਸ ਤੋਂ ਪਹਿਲਾਂ ਇੱਕ ਥੋੜ੍ਹੀ ਜਿਹੀ ਹੋਰ ਚੱਲੀ ਹੋਈ ਹੈ, ਬਟ ਸਭ ਤੋਂ ਵੱਡੀ ਵੀਡੀਓ ਇਹੀ ਵੀਡੀਓ ਹੈ ਮੈਡ ਸੰਧੂ ਦੀ। ਇਹਦੇ ਵਿੱਚ ਜਦੋਂ ਮੈਂ ਚੈੱਕ ਕੀਤਾ ਤਾਂ ਮੈਡ ਸੰਧੂ ਤੋਂ ਸਿਰਫ ਇਸਨੇ ਇਹ ਪੁੱਛਿਆ ਸੀ ਕਿ ਤੁਹਾਡੇ ਬੁਆਏਫ੍ਰੈਂਡ ਕਿੰਨੇ ਨੇ, ਤੇ ਇੰਨੇ 'ਚ ਹੀ ਮੈਡ ਸੰਧੂ ਭੜਕ ਜਾਂਦਾ ਹੈ। ਬਲਕਿ ਦੋਸਤੋ, ਦੇਖਣ ਨੂੰ ਇਹ ਵੀ ਲੱਗਦਾ ਹੈ ਕਿ ਇਹ ਵੀਡੀਓ ਜਾਣਬੁੱਝ ਕੇ ਨਾਟਕ ਦੀ ਤਰ੍ਹਾਂ ਬਣਾਈ ਹੋਈ ਹੈ। ਹੁਣ ਤੱਕ ਇਹਦੇ ਉੱਤੇ 5,14,000 ਵਿਊ ਆ ਚੁੱਕੇ ਨੇ ਤੇ ਇਸ ਤੋਂ ਵੱਡੀ 1,19,000 ਵਿਊ ਵਾਲੀ ਹੈ ਜਿਹੜੀ 2 ਵੀਕ ਪਹਿਲਾਂ ਪਈ ਹੋਈ ਹੈ ਤੇ ਉਸ ਤੋਂ ਪਹਿਲਾਂ ਬਿਲਕੁਲ ਥੋੜ੍ਹੇ ਥੋੜ੍ਹੇ ਵਿਊ ਨੇ। ਤਾਂ ਦੋਸਤੋ, ਇੱਥੋਂ ਇਹ ਵੀ ਲੱਗਦਾ ਕਿ ਇਹ ਬਿਲਕੁਲ ਨਾਟਕ ਕੀਤਾ ਹੋਊਗਾ, ਕਿਉਂਕਿ ਇਹ ਜਿਹੜਾ ਮੈਡ ਸੰਧੂ ਉਹ ਅਕਸਰ ਹੀ ਆਪਣੇ ਬਾਰੇ ਦੱਸਦਾ ਰਹਿੰਦਾ ਕਿ ਮੇਰੇ ਇੰਨੇ ਬੁਆਏਫ੍ਰੈਂਡ ਨੇ, ਆਪਣੇ ਬਾਰੇ ਸਭ ਕੁਝ ਖੁੱਲ੍ਹ ਕੇ ਦੱਸਦਾ ਰਹਿੰਦਾ। ਤਾਂ ਉਸ ਨੂੰ ਇੰਨੀ ਕੁ ਗੱਲ ਪਿੱਛੇ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਉਸ ਦੇ ਕਿੰਨੇ ਬੁਆਏਫ੍ਰੈਂਡ ਨੇ। ਤਾਂ ਦੋਸਤੋ, ਇਹ ਇੱਕ ਨਿੱਕਾ ਜਿਹਾ ਡਰਾਮਾ ਸੀ, ਪਰ ਹੁਣ ਦੇਖਣ ਨੂੰ ਇਹ ਵੀ ਦੋਸਤੋ ਪਤਾ ਲੱਗਦਾ ਹੈ ਕਿ ਲੋਕ ਕਿੰਨਾ ਚੀਜ਼ਾਂ ਨੂੰ ਪ੍ਰਮੋਟ ਕਰਦੇ ਨੇ, ਕਿੰਨਾ ਚੀਜ਼ਾਂ ਨੂੰ ਨਹੀਂ। ਦੋਸਤੋ, ਜਦੋਂ ਕੋਈ ਵੀ ਆਪਣਾ ਸੋਹਣਾ ਕੰਟੈਂਟ ਪਾਉਂਦੇ ਪਾਉਂਦੇ ਥੱਕ ਜਾਂਦਾ ਹੈ, ਲੋਕ ਉਸ ਨੂੰ ਪ੍ਰਮੋਟ ਨਹੀਂ ਕਰਦੇ, ਫਿਰ ਉਸ ਨੂੰ ਇਸ ਤਰ੍ਹਾਂ ਦੀ ਸਟੰਟਬਾਜ਼ੀ ਖੇਡਣੀ ਪੈਂਦੀ ਹੈ। ਇਹ ਸਾਡੇ ਪੰਜਾਬੀਆਂ ਦੇ ਵਿੱਚ ਅਕਸਰ ਹੀ ਹੈ ਕਿ ਉਹ ਮਜ਼ਾਕ ਖਿੱਲੀ ਉੱਡਣੀ ਜ਼ਿਆਦਾ ਪਸੰਦ ਕਰਦੇ ਨੇ, ਕਿਸੇ ਵਧੀਆ ਬੰਦੇ ਦਾ interview ਜਾਂ ਕੋਈ ਵਧੀਆ ਚੀਜ਼ਾਂ ਨੂੰ ਦੇਖਣ ਨੂੰ ਬਹੁਤ ਘੱਟ ਦੇਖਦੇ ਨੇ ਤੇ ਬਹੁਤ ਘੱਟ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਨੇ। ਇਸ ਵੀਰ ਦੀਆਂ ਪਹਿਲਾਂ ਵਾਲੀਆਂ ਵੀਡੀਓ ਤੁਸੀਂ ਦੇਖੋਗੇ, ਬਹੁਤ ਸੋਹਣੇ ਸੋਹਣੇ interview ਨੇ ਜਿਨ੍ਹਾਂ ਨੂੰ ਵਿਊ ਹੀ ਨਹੀਂ ਆਏ, ਪਰ ਇਹ ਇੱਕ ਵੀਡੀਓ ਕਲਿੱਪ ਵਾਇਰਲ ਹੋਣ ਤੋਂ ਬਾਅਦ ਇਸ ਵੀਰ ਦੇ ਚੈਨਲ ਨੂੰ ਜਿਵੇਂ ਕਿ ਮੈਂ ਲੱਭ ਲਿਆ ਤਾਂ ਸਭ ਨੇ ਲੱਭੇ ਲਿਆ ਹੋਣਾ ਤੇ ਬਹੁਤ ਜ਼ਿਆਦਾ ਇਸ ਵੀਡੀਓ ਨੂੰ ਵਾਇਰਲ ਕੀਤਾ। ਤਾਂ ਹੁਣ ਤੁਸੀਂ ਦੱਸੋ ਦੋਸਤੋ ਕਿ ਵੀਡੀਓ ਕਿਹੋ ਜਿਹੀਆਂ ਜਿਹੜੇ ਕ੍ਰੀਏਟਰ ਨੇ ਬਣਾਉਣ, ਇਸ ਤਰ੍ਹਾਂ ਦੀਆਂ ਗੰਦੀਆਂ ਮੰਦੀਆਂ ਹੀ ਬਣਾਉਣ ਤਾਂ ਕਿ ਉਹਨਾਂ ਨੂੰ ਵਿਊ ਆ ਸਕਣ, 4 ਰੁਪਈਏ ਬਣ ਸਕਣ। ਕਿਉਂਕਿ ਦੋਸਤੋ, ਇੱਥੇ ਸਭ ਦੇ ਢਿੱਡ ਲੱਗਿਆ, ਹਰ ਇੱਕ ਬੰਦਾ ਆਪਣੇ ਰੁਪਈਆਂ ਲਈ ਫਿਰਦਾ, ਕੋਈ ਮਜ਼ਦੂਰੀ ਕਰਦਾ, ਕੋਈ ਕਿਸ ਤਰ੍ਹਾਂ ਦੀ, ਕੋਈ ਕਿਸ ਤਰ੍ਹਾਂ ਦੀ। ਇਹ ਵੀ ਇੱਕ ਮਜ਼ਦੂਰੀ ਹੈ, ਇਹ ਵੀ ਇੱਕ ਕੰਮ ਹੈ, ਇੱਕ ਕਿੱਤਾ ਹੈ ਤੇ ਇਹ ਜਿਹੜਾ ਵੀਡੀਓ ਅਗਲਾ ਪਾਉਂਦਾ ਬਣਾਉਂਦਾ, ਇਹ 'ਤੇ ਵੀ ਪੈਸੇ ਲੱਗਦੇ ਨੇ, ਸਭ ਕੁਛ ਹੈ। ਸੋ ਦੋਸਤੋ, ਫਿਰ ਇਸ ਦਾ ਮਤਲਬ ਤਾਂ ਇਹੀ ਹੋਇਆ ਕਿ ਜਿਹੜੇ ਇਹ ਚੈਨਲਾਂ ਵਾਲੇ ਨੇ ਜਾਂ ਪੱਤਰਕਾਰ ਨੇ, ਉਹ ਇਸ ਤਰ੍ਹਾਂ ਦੀ ਸਟੰਟਬਾਜ਼ੀ ਖੇਡ ਕੇ ਹੀ ਆਪਣੇ ਆਪ ਨੂੰ ਮਸ਼ਹੂਰ ਕਰ ਸਕਦੇ ਨੇ, ਨਹੀਂ ਤਾਂ ਫਿਰ ਇੱਥੇ ਮਸ਼ਹੂਰੀ ਦੀ ਕੋਈ ਬਾਹਲੀ ਵੱਡੀ ਦਿੱਖ ਕਿਤੇ ਔਖੀ ਹੀ ਮਿਲਦੀ ਹੈ।